ਜਿਹੜੇ ਬੰਦੇ ਸੋਹਣੇ ਦੇਖਣਾ ਚਾਹੁੰਦੇ ਆ, ਜਿਹੜੇ ਬੰਦੇ ਚਾਹੁੰਦੇ ਆ ਵਾਲਾਂ ਦੀ ਮਜ਼ਬੂਤੀ ਬਣੀ ਰਵੇ, ਜਿਹੜੇ ਬੰਦੇ ਚਾਹੁੰਦੇ ਆ ਜੋੜ ਸਾਡੇ ਕਾਇਮ ਰਹਿਣ, ਜਿਹੜੇ ਬੰਦੇ ਚਾਹੁੰਦੇ ਆ ਸਾਡੀ ਜਿਹੜੀ ਪਾਚਨ ਕ੍ਰਿਆ ਉਹ ਵੀ ਤੰਦਰੁਸਤ ਰਵੇ, ਉਹਨਾਂ ਨੂੰ ਪਾਣੀ ਦੀ ਮਾਤਰਾ ਦੇ ਉੱਤੇ ਗੌਰ ਦੇਣ ਦੀ ਜ਼ਰੂਰਤ ਹੈ।
ਪਾਣੀ ਦੀ ਤੁਸੀਂ ਕਹਿ ਰਹੇ ਵੀ ਇਸ ਤਰ੍ਹਾਂ ਦਾ ਢੰਗ ਵੀ ਅਸੀਂ ਤੁਹਾਨੂੰ ਦੱਸਾਂਗੇ, ਜਿਹੜੀ ਪਾਵਰ ਹੈਗੀ ਹੈ ਪਾਣੀ ਦੀ ਉਹ ਕਈ 100 ਗੁਣਾ ਵਧਾਈ ਜਾ ਸਕਦੀ ਹੈ, ਉਹ ਕਿਹੜਾ ਢੰਗ ਹੈ ਜੀ?
ਤੁਸੀਂ ਆ ਪੀ ਕੇ ਦੇਖੋ।
ਅੱਛਾ ਜੀ ਜੀ, ਅੱਛਾ, ਕਰੂਗਾ ਕੀ ਜੀ?
ਇਹ ਫਰੂਕੀ ਜੀ, ਸਭ ਤੋਂ ਪਹਿਲੀ ਚੀਜ਼ ਇਹਨੇ ਇੱਕੋ ਹੀ ਚੀਜ਼ ਕਰਨੀ ਆ ਵੀ ਤੁਹਾਡੇ ਸਰੀਰ ਦਾ ਜਿਹੜਾ ਲਿਵਰ ਆ, ਜਿਹਨੂੰ ਆਪਾਂ ਰਾਜਾ ਕਹਿੰਦੇ, ਜਿਹਨੂੰ ਜਿਗਰ ਕਹਿੰਦੇ ਆ, ਇਹਨੇ ਉਹਦੀ ਵਾਤ, ਪਿੱਤ ਤੇ ਕਫ ਨੂੰ ਬੈਲੈਂਸ ਕਰਨਾ, ਜਿਹਦੇ ਕਰਕੇ ਤੁਹਾਡੇ ਸਰੀਰ ਦੀ ਪਾਚਨ ਕਿਰਿਆ ਵੱਧ ਜਾਣੀ ਆ। ਨਾ ਤੁਹਾਨੂੰ ਯੂਰਿਕ ਐਸਿਡ ਬਣੇ, ਨਾ ਕੋਲੇਸਟ੍ਰੋਲ ਬਣੇ, ਔਰ ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਜਾਂ ਸ਼ੂਗਰ ਵਰਗੀਆਂ ਦਿੱਕਤਾਂ ਨੇ ਉਹ ਵੀ ਠੀਕ ਹੋ ਜਾਂਦੀਆਂ ਨੇ। ਹੁਣ ਤੁਸੀਂ ਇੱਕ ਢੱਕਣ ਪੀ ਲਿਆ ਜੀ, ਇਹਦੇ ਉੱਤੇ ਸਿਪ ਸਿਪ ਕਰਕੇ ਇੱਕ ਸਿਪ ਪਾਣੀ ਪੀ ਕੇ ਦੇਖੋ, ਇਹ ਤੁਹਾਨੂੰ 5 ਮਿੰਟਾਂ 'ਚ ਦੱਸ ਦੂਗਾ।
ਕੀ ਦੱਸੂਗਾ ਜੀ?
ਜੇਕਰ ਸਾਡਾ ਅੰਦਰਲਾ ਪਾਣੀ ਸਾਫ਼ ਰਵੇ ਤਾਂ ਸਾਡਾ ਬਾਹਰਲਾ ਪਾਣੀ ਕੁਛ ਵੀ ਨਹੀਂ ਵਿਗਾੜ ਸਕਦਾ। ਔਰ ਕਾਫੀ ਹੱਦ ਤੱਕ ਅੱਜ ਜਿਹੜੇ ਸਾਡੇ ਰੋਗ ਨੇ ਸਰੀਰ ਦੇ, ਉਹ ਅੰਦਰਲੇ ਪਾਣੀ ਦੇ ਵਿਗੜਨ ਕਰਕੇ ਨੇ। ਫਰੂਕੀ ਜੀ, 80% ਰੋਗ ਹੀ ਪੇਟ ਕਰਕੇ ਨੇ। ਜੇ ਇਕੱਲਾ ਸਾਨੂੰ ਆਪਦਾ ਪੇਟ ਸਾਫ਼ ਰੱਖਣਾ ਆ ਜੇ ਤੇ ਸਾਨੂੰ ਰੋਗ ਕੋਈ ਨਹੀਂ ਲੱਗ ਸਕਦਾ। ਜਾਪਾਨੀ ਬੰਦੇ ਤੇ ਚਾਈਨੀਜ਼ ਬੰਦਿਆਂ ਨੂੰ ਰੋਗ ਘੱਟ ਕਿਉਂ ਨੇ? ਪਹਿਲੀ ਗੱਲ ਉਹ ਗਰਮ ਪਾਣੀ ਪੀਂਦੇ ਨੇ, ਦੂਜੀ ਗੱਲ ਉਹ ਟੱਟੀ ਨੂੰ ਸਭ ਤੋਂ ਵੱਧ ਸੀਰੀਅਸ ਮੈਟਰ ਲੈਂਦੇ ਨੇ। ਮੈਂ ਕਹਿੰਦਾ ਤੁਸੀਂ ਇੱਕ ਛੋਟਾ ਜਿਹਾ ਤਜਰਬਾ ਕਰਕੇ ਦੇਖਿਓ, ਕਿਸੇ ਬੰਦੇ ਨੂੰ ਕਬਜ਼ ਹੋਵੇ, ਤੁਸੀਂ ਉਹਨੂੰ 2 ਅਮਰੂਦ ਖਵਾ ਦਿਓ ਤੇ ਉੱਤੇ ਦੀ ਕੋਸਾ ਗਰਮ ਪਾਣੀ ਸਿਪ ਸਿਪ ਕਰਕੇ ਪਿਆ ਦਿਓ। ਸਵੇਰੇ ਉੱਠ ਕੇ ਉਹ ਬੰਦੇ ਨੇ ਕਹਿਣਾ ਵੀ ਪੇਟ ਬਿਲਕੁਲ ਨਰਮ ਹੋ ਗਿਆ, ਪੇਟ ਬਿਲਕੁਲ ਸਾਫ਼ ਹੋ ਗਿਆ ਔਰ ਕੋਲਨ ਬਿਲਕੁਲ ਕਲੀਨ ਹੋ ਗਿਆ।
ਪਾਣੀ ਪੀਣ ਦਾ ਕੀ ਢੰਗ ਹੈਗਾ? ਤੁਸੀਂ ਕਹਿ ਰਹੇ ਪਾਣੀ ਪੀਣ ਦਾ ਤਰੀਕਾ ਬਦਲੋ ਤੇ ਜ਼ਿੰਦਗੀ ਬਦਲ ਸਕਦੀ ਹੈ।
ਕਦੇ ਵੀ ਰਾਤ ਨੂੰ ਸਰਾਣੇ ਰੱਖ ਕੇ ਪਾਣੀ ਸਵੇਰੇ ਉੱਠ ਕੇ ਨਹੀਂ ਪੀਣਾ। ਜਦੋਂ ਤੁਸੀਂ ਸਵੇਰੇ ਉੱਠਦੇ ਸਾਰ ਪਾਣੀ ਪੀਣਾ ਤਾਂ 2 ਗਲਾਸ ਪਾਣੀ ਪੈਰਾਂ ਭਾਰ ਬੈਠ ਕੇ ਸਿਪ ਸਿਪ ਕਰਕੇ ਤੁਸੀਂ ਇੱਕ ਸਿਪ ਲਿੱਤੀ, ਘਰ ਦੇ ਵਿੱਚ ਗੇੜਾ ਕੱਢੋ, ਫਿਰ ਇੱਕ ਸਿਪ ਲਿੱਤੀ, ਘਰ ਦੇ ਵਿੱਚ ਗੇੜਾ ਕੱਢੋ। ਇਸ ਤਰ੍ਹਾਂ ਕਰਕੇ ਜਦੋਂ ਤੁਸੀਂ 2 ਗਲਾਸ ਪਾਣੀ ਪੀ ਲੈਂਦੇ ਹੋ, ਜਿਹੜੀ ਹਾਜ਼ਮੇ ਦੀ ਤੰਦਰੁਸਤੀ ਆ ਉਹ ਵੱਧ ਜਾਂਦੀ ਆ, ਤੁਹਾਡੀ ਪਾਚਨ ਸ਼ਕਤੀ ਵੱਧ ਜਾਂਦੀ ਹੈ, ਜਟਾ ਅਗਨੀ ਵੱਧ ਜਾਂਦੀ ਹੈ। ਤੁਹਾਨੂੰ ਲੱਗੂਗਾ ਵੀ ਪੂਰੇ ਦਿਨ ਵਾਸਤੇ ਤੁਸੀਂ ਰੈਡੀ ਹੋ, ਐਨਰਜੀ ਤੁਹਾਡੇ ਵਿੱਚ ਰੈਡੀ ਆ।
ਇਸ ਵੇਲੇ ਜਿੱਥੇ ਪੂਰਾ ਪੰਜਾਬ ਪਾਣੀ ਪਾਣੀ ਹੋਇਆ ਪਿਆ ਹੈ, ਤਾਂ ਅਜਿਹੇ ਦੇ ਵਿੱਚ ਜੇਕਰ ਅਸੀਂ ਆਪਣਾ ਸਰੀਰ ਦੇ ਅੰਦਰਲਾ ਪਾਣੀ ਸੰਭਾਲ ਲਈਏ ਤਾਂ ਬਾਹਰਲੇ ਪਾਣੀ ਦਾ ਅਸਰ ਸਾਡੇ ਸਰੀਰ ਦੇ ਉੱਤੇ ਘੱਟ ਹੋ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਾਂਗੇ ਅੱਜ ਉਹਨਾਂ ਨੇ ਤੁਹਾਨੂੰ ਪਾਣੀ ਪੀਣ ਦਾ ਅਜਿਹਾ ਨਿਵੇਕਲਾ ਤਰੀਕਾ, ਅਜਿਹੇ ਨਿਵੇਕਲੇ ਢੰਗ ਦੱਸਣੇ ਨੇ ਕਿ ਜਿਸ ਤੋਂ ਬਾਅਦ ਬਾਹਰ ਜਿੰਨਾ ਮਰਜ਼ੀ ਪਾਣੀ ਹੋਵੇ, ਪਰ ਤੁਹਾਡਾ ਅੰਦਰਲਾ ਪਾਣੀ ਇੰਨਾ ਤਗੜਾ ਹੋ ਜਾਏਗਾ, ਇੰਨਾ ਤਗੜਾ ਹੋ ਜਾਏਗਾ ਕਿ ਬਾਹਰਲੇ ਪਾਣੀ ਦੀਆਂ ਸਮੱਸਿਆਵਾਂ ਦਾ ਤੁਹਾਡੇ ਸਰੀਰ ਦੇ ਉੱਤੇ ਅਸਰ, ਤੁਹਾਡੇ ਸਰੀਰ ਦੇ ਅੰਦਰ ਅਸਰ ਘਟ ਜਾਏਗਾ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਫਰੂਕੀ ਜੀ ਤੁਹਾਡੇ ਮਾਧਿਅਮ ਨਾਲ ਹੀ ਦੇਖ ਰਹੇ ਨੇ, ਤੇ ਤੁਸੀਂ ਬੜਾ ਹੀ ਸੋਹਣਾ ਵਿਚਾਰ ਰੱਖਿਆ ਵੀ ਜੇਕਰ ਸਾਡਾ ਅੰਦਰਲਾ ਪਾਣੀ ਸਾਫ਼ ਰਵੇ ਤਾਂ ਸਾਡਾ ਬਾਹਰਲਾ ਪਾਣੀ ਕੁਛ ਵੀ ਨਹੀਂ ਵਿਗਾੜ ਸਕਦਾ। ਔਰ ਕਾਫੀ ਹੱਦ ਤੱਕ ਅੱਜ ਜਿਹੜੇ ਸਾਡੇ ਰੋਗ ਨੇ ਸਰੀਰ ਦੇ, ਉਹ ਅੰਦਰਲੇ ਪਾਣੀ ਦੇ ਵਿਗੜਨ ਕਰਕੇ ਨੇ ਜੀ।
ਅੱਛਾ, ਕਿਵੇਂ ਜੀ?
ਦੇਖੋ, ਜਦੋਂ ਸਾਡੇ ਨਾ ਅੱਗੇ ਗੁਰੂ ਮਹਾਰਾਜ ਨੇ ਇੱਕ ਗੱਲ ਬੜੀ ਸੋਹਣੀ ਆਪਾਂ ਸੁਣਦੇ ਹਾਂ, ਬਚਪਨ ਤੋਂ ਸੁਣਦੇ ਆਏ ਹਾਂ ਵੀ ਜਿਹੜਾ ਸਾਡੇ ਪਿਤਾ ਨੇ ਕੁਦਰਤ ਦੇ ਵਿੱਚ ਉਹ ਪਾਣੀ ਹੈ। ਔਰ ਜਦੋਂ ਸਰੀਰ ਦੇ ਅੰਦਰ ਤੁਸੀਂ ਝਾਤੀ ਮਾਰੋ ਤਾਂ ਵਿਗਿਆਨ ਇਹ ਗੱਲ ਕਹਿੰਦਾ ਵਾ ਵੀ ਤੁਹਾਡੇ ਸਰੀਰ ਦੇ ਅੰਦਰ ਸਭ ਤੋਂ ਵੱਧ ਮਾਤਰਾ ਦੇ ਵਿੱਚ ਪਾਣੀ ਹੀ ਆ, ਖੂਨ ਤੋਂ ਵੱਧ ਵੀ ਸਰੀਰ ਦੇ ਵਿੱਚ ਪਾਣੀ ਆ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹ ਵਾਲੀ ਗੱਲ ਦੀ ਤੁਸੀਂ ਗੱਲ ਕਰ ਰਹੇ ਹੋ।
ਬਿਲਕੁਲ। ਤਾਂ ਉੱਥੇ ਗੁਰੂ ਮਹਾਰਾਜ ਆਪਾਂ ਨੂੰ ਇਹੀ ਗੱਲ ਕਹਿ ਰਹੇ ਨੇ ਵੀ ਜਿਹੜਾ ਸਾਡੇ ਪਿਤਾ ਨੇ ਉਹ ਪਾਣੀ ਹੈ।
ਠੀਕ।
ਔਰ ਜੇ ਘਰ ਦਾ ਲਾਣੇਦਾਰ ਵਿਗੜ ਜੇ, ਜਿਹੜੇ ਸਾਡੇ ਪਿਤਾ ਜੀ ਨੇ, ਸਾਡੇ ਬਾਪੂ ਜੀ ਨੇ, ਜੇ ਉਹ ਵਿਗੜ ਜਾਣ ਤਾਂ ਤੁਸੀਂ ਯਕੀਨ ਮੰਨੋ ਉਹ ਹੱਸਦਾ ਵਸਦਾ ਘਰ ਵੀ ਉੱਜੜ ਸਕਦਾ।
ਅੱਛਾ ਜੀ, ਠੀਕ ਹੈ।
ਇੱਕ ਕਹਿੰਦੇ ਘਰ ਦੇ ਵਿੱਚ ਬਜ਼ੁਰਗ ਜੇ ਕਿਤੇ ਨਸ਼ੇੜੀ ਹੋ ਜੇ ਤਾਂ ਸਾਰੇ ਘਰ ਦਾ ਕਮਾਇਆ, ਸਾਰੇ ਘਰ ਦੀਆਂ ਜਾਇਦਾਦਾਂ ਸਭ ਵੇਚ ਕੇ ਨਸ਼ੇ ਦੇ ਵਿੱਚ ਉਗਾਲ ਸਕਦਾ। ਸੋ ਇਸੇ ਤਰ੍ਹਾਂ ਜਿਹੜਾ ਸਾਡਾ ਸਰੀਰ ਹੈ, ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਬਿਮਾਰੀ ਆ ਜੇ, ਕਿਸੇ ਤਰ੍ਹਾਂ ਦਾ ਰੋਗ ਆ ਜੇ,
ਮਤਲਬ ਸਰੀਰ ਦਾ ਪਿਤਾ ਜਿਹੜਾ ਰੂਪੀ ਹੈਗਾ ਪਾਣੀ, ਜੇ ਪਾਣੀ ਸਾਡੇ ਸਰੀਰ ਦਾ ਕਿੰਨੇ ਪਰਸੈਂਟ ਪਾਣੀ ਹੁੰਦਾ ਜੀ ਸਰੀਰ 'ਚ?
ਪਾਣੀ ਸਰੀਰ ਦੇ ਵਿੱਚ ਫਰੂਕੀ ਜੀ 70 ਤੋਂ ਲੈ ਕੇ 75% ਤੱਕ ਪਾਣੀ ਹੁੰਦਾ ਆ।
ਠੀਕ ਹੈ,
ਔਰ ਜਿਹੜਾ ਕਿ ਬਹੁਤ ਜ਼ਿਆਦਾ ਲਾਭਕਾਰੀ ਆ ਸਾਡੇ ਸਰੀਰ ਦੇ ਵਿੱਚੋਂ ਬਿਮਾਰੀਆਂ ਨੂੰ ਦੂਰ ਰੱਖਣ ਦੇ ਵਿੱਚ, ਸਾਨੂੰ ਬਲ ਦੇਣ ਦੇ ਵਿੱਚ, ਸਾਡਾ ਖਾਧਾ ਹੋਇਆ ਖਾਣਾ ਪਚਾਉਣ ਦੇ ਵਿੱਚ, ਔਰ ਜਿਹਦੇ ਆਧਾਰ ਤੇ ਸਾਡਾ ਸਾਰਾ ਬਲੱਡ ਸਰਕੂਲੇਸ਼ਨ ਸੈੱਲ ਜਿੱਥੇ ਤੱਕ ਨਹੀਂ ਪਹੁੰਚ ਪਾਉਂਦੇ ਉੱਥੇ ਪਾਣੀ ਦੀ ਤੁਸੀਂ ਦੇਖੋ ਇਸ ਟਾਈਮ ਦੇ ਉੱਤੇ ਵੀ ਜਿਨ੍ਹਾਂ ਲੋਕਾਂ ਨੇ ਬੰਨ ਵੀ ਲਾਏ ਸੀਗੇ, ਪਰ ਪਾਣੀ ਦੀ ਤਾਕਤ ਆ ਵੀ ਪਾਣੀ ਆਪਦੀ ਜਗ੍ਹਾ ਬਣਾਈ ਹੀ ਲੈਂਦਾ।
ਠੀਕ ਹੈ।
ਉਸੇ ਤਰ੍ਹਾਂ ਸਰੀਰ ਦੇ ਵਿੱਚ ਜਿੱਥੇ ਤੱਕ ਤੁਹਾਡੇ ਪੂਰੀ ਬਾਡੀ ਦੇ ਵਿੱਚ ਕੋਈ ਰੋਗ, ਕੋਈ ਸਮੱਸਿਆ, ਕੋਈ ਬਿਮਾਰੀ ਜਿੱਥੇ ਵਸ ਰਹੀ ਹੋਵੇ, ਕੋਈ ਸੈੱਲ ਮਾੜਾ ਤੁਹਾਡੇ ਸਰੀਰ ਦੇ ਵਿੱਚ ਵਸ ਰਿਹਾ ਹੋਵੇ, ਤਾਂ ਇਕੱਲੀ ਪਾਣੀ ਦੇ ਵਿੱਚ ਸ਼ਮਤਾ ਵੀ ਉਸ ਬਿਮਾਰੀ ਨੂੰ ਠੀਕ ਕਰਕੇ ਪਿਸ਼ਾਬ ਰਾਹੀਂ ਜਾਂ ਟੱਟੀ ਰਾਹੀਂ ਬਾਹਰ ਕੱਢ ਸਕਦਾ।
ਅੱਛਾ, ਪਾਣੀ ਪੀਣ ਦਾ ਕੀ ਢੰਗ ਹੈਗਾ? ਤੁਸੀਂ ਕਹਿ ਰਹੇ ਸੀ ਵੀ ਅੱਜ ਪਾਣੀ ਪੀਣ ਦੇ ਤਿੰਨ ਚਾਰ ਢੰਗ ਤੁਹਾਨੂੰ ਅਸੀਂ ਦੱਸਣ ਵਾਲੇ ਹਾਂ, ਜਿਸ ਤੋਂ ਬਾਅਦ ਤੁਹਾਡੀ ਲਾਈਫ ਹੈਗੀ ਹੈ ਬਿਲਕੁਲ ਚੇਂਜ ਹੋ ਜਾਏਗੀ। ਪਾਣੀ ਪੀਣ ਦਾ ਤਰੀਕਾ ਬਦਲੋ ਤੇ ਜ਼ਿੰਦਗੀ ਬਦਲ ਸਕਦੀ ਹੈ।
ਪਹਿਲਾ ਸਭ ਤੋਂ ਵੱਡਾ ਢੰਗ ਇਹ ਹੈ ਫਰੂਕੀ ਜੀ, ਕਦੇ ਵੀ ਰਾਤ ਨੂੰ ਸਰਾਣੇ ਰੱਖ ਕੇ ਪਾਣੀ ਸਵੇਰੇ ਉੱਠ ਕੇ ਨਹੀਂ ਪੀਣਾ।
ਮਤਲਬ?
ਰਾਤ ਨੂੰ ਜਦੋਂ ਤੁਸੀਂ ਸੁੱਤੇ ਪਏ ਹੋ, ਤੁਸੀਂ ਅਣਚਨਚੇਤ ਜਾਂ ਸਬਕੌਂਸ਼ੀਅਸਲੀ ਅਨਕੌਂਸ਼ੀਅਸ ਹੋ, ਉਸ ਟਾਈਮ ਦੇ ਉੱਤੇ ਤੁਹਾਡੇ ਜਿਹੜੇ ਵੀ ਵਿਚਾਰ ਨੇ ਉਹ ਪਾਣੀ ਕੈਚ ਕਰਦਾ।
ਠੀਕ ਹੈ,
ਜੇ ਤੁਸੀਂ ਰਾਤ ਨੂੰ ਕਿਸੇ ਬੰਦੇ ਨੂੰ ਬੁਰੇ ਸੁਪਨੇ ਆਉਂਦੇ ਹੋਣ, ਅੱਗੇ ਸਾਡੇ ਬਜ਼ੁਰਗ ਕਰਾਉਂਦੇ ਹੁੰਦੇ ਸੀਗੇ ਵੀ ਗੜਵੀ ਪਾਣੀ ਦੀ ਰੱਖ ਦਿੰਦੇ ਸੀ ਸਰਾਣੇ, ਉਹ ਕਹਿੰਦੇ ਇਹਨੂੰ ਜ਼ਿਆਦਾ ਬੁਰੇ ਸੁਪਨੇ ਆਉਂਦੇ ਆ, ਸਵੇਰੇ ਉੱਠ ਕੇ ਉਹ ਪਾਣੀ ਨੂੰ ਬੂਟਿਆਂ ਨੂੰ ਪਾ ਦਿੰਦੇ ਸੀਗੇ, ਕਿਉਂਕਿ ਪਾਣੀ ਦੇ ਅੰਦਰ ਤਾਕਤ ਆ ਵੀ ਉਹ ਤੁਹਾਡੇ ਇਸ ਹੱਦ ਤੱਕ ਔਰੇ ਨੂੰ ਕਲੀਨ ਰੱਖਦਾ।
ਠੀਕ ਹੈ,
ਦੂਸਰੇ ਤਰ੍ਹਾਂ ਦੇ ਆਪਾਂ ਦੇਖੀਏ, ਜਿਹੜਾ ਤੁਸੀਂ ਸਵੇਰੇ ਉੱਠਦੇ ਸਾਰ ਪਾਣੀ ਪੀਣਾ, ਉਹ ਕਦੇ ਵੀ ਤੁਸੀਂ ਫਰਿੱਜ ਚੋਂ ਕੱਢ ਕੇ ਪਾਣੀ ਨਹੀਂ ਪੀਣਾ।
ਠੀਕ ਹੈ,
ਤੀਸਰੀ ਗੱਲ, ਜਦੋਂ ਤੁਸੀਂ ਸਵੇਰੇ ਉੱਠਦੇ ਸਾਰ ਪਾਣੀ ਪੀਣਾ ਤਾਂ 2 ਗਲਾਸ ਪਾਣੀ ਪੈਰਾਂ ਭਾਰ ਬੈਠ ਕੇ ਸਿਪ ਸਿਪ ਕਰਕੇ ਤੁਸੀਂ ਇੱਕ ਸਿਪ ਲਿੱਤੀ, ਘਰ ਦੇ ਵਿੱਚ ਗੇੜਾ ਕੱਢੋ, ਫਿਰ ਇੱਕ ਸਿਪ ਲਿੱਤੀ, ਘਰ ਦੇ ਵਿੱਚ ਗੇੜਾ ਕੱਢੋ। ਇਸ ਤਰ੍ਹਾਂ ਕਰਕੇ ਜਦੋਂ ਤੁਸੀਂ 2 ਗਲਾਸ ਪਾਣੀ ਪੀ ਲੈਂਦੇ ਹੋ, ਔਰ ਜਿਨ੍ਹਾਂ ਲੋਕਾਂ ਨੂੰ ਬਦਹਜ਼ਮੀ ਰਹਿੰਦੀ ਆ, ਕਬਜ਼ ਰਹਿੰਦੀ ਆ ਜਾਂ ਪੇਟ ਸੰਬੰਧਿਤ ਕੋਈ ਵੀ ਸਮੱਸਿਆ ਹੈਗੀ ਆ, ਉਹਨਾਂ ਵਾਸਤੇ ਇੱਕ ਹੋਰ ਨੁਕਤਾ, ਉਹਨਾਂ ਨੇ ਪੇਟ ਦੇ ਉੱਤੇ ਇਸ ਤਰ੍ਹਾਂ ਹੱਥ ਫੇਰਨਾ ਪਾਣੀ ਪੀਂਦੇ ਪੀਂਦੇ, ਸੱਜਾ ਹੱਥ ਆਪਦੇ ਲਿਵਰ ਦੇ ਉੱਤੇ, ਪੇਟ ਦੇ ਉੱਤੇ ਫੇਰਨਾ ਵਾ, ਜੋ ਕਿ ਗਰਮੈਸ਼ ਵੀ ਦਿੰਦਾ ਸਰੀਰ ਨੂੰ। ਔਰ ਸਭ ਤੋਂ ਵਧੀਆ ਚੀਜ਼ ਇਹਦੇ ਵਿੱਚ ਕੀ ਆ, ਜਦੋਂ ਅਸੀਂ ਇਸ ਤਰ੍ਹਾਂ ਕਰਦੇ ਹਾਂ ਨਾ ਫਰੂਕੀ ਜੀ, ਤਾਂ ਸਾਨੂੰ ਇੱਕ ਕਨੈਕਸ਼ਨ ਫੀਲ ਹੁੰਦਾ, ਤੇ ਜਦੋਂ ਅਸੀਂ ਪੂਰਾ ਹੱਥ ਹੀ ਆਪਦੇ ਢਿੱਡ ਤੇ ਲਾ ਲਿਆ ਤੇ ਉਹ ਬਹੁਤ ਪਿਆਰਾ ਕਨੈਕਸ਼ਨ ਬਿਲਡ ਹੋ ਜਾਂਦਾ, ਜਿਹਦੇ ਕਰਕੇ ਤੁਹਾਡੀ ਜਿਹੜੀ ਹਾਜ਼ਮੇ ਦੀ ਤੰਦਰੁਸਤੀ ਆ ਉਹ ਵੱਧ ਜਾਂਦੀ ਆ, ਤੁਹਾਡੀ ਪਾਚਨ ਸ਼ਕਤੀ ਵੱਧ ਜਾਂਦੀ ਹੈ, ਜਟਾ ਅਗਨੀ ਵੱਧ ਜਾਂਦੀ ਹੈ, ਤੁਹਾਨੂੰ ਲੱਗੂਗਾ ਵੀ ਪੂਰੇ ਦਿਨ ਵਾਸਤੇ ਤੁਸੀਂ ਰੈਡੀ ਹੋ, ਐਨਰਜੀ ਤੁਹਾਡੇ ਵਿੱਚ ਰੈਡੀ ਆ। ਜਦੋਂ ਤੱਕ ਤੁਹਾਡਾ ਸਵੇਰੇ ਉੱਠਦੇ ਸਾਰ ਪੇਟ ਸਾਫ਼ ਨਹੀਂ ਹੋ ਰਿਹਾ, ਤਾਂ ਤੁਸੀਂ ਇੱਕ ਗੱਲ ਸਮਝ ਲਓ ਵੀ ਤੁਹਾਨੂੰ ਇੱਕ ਬਿਮਾਰੀ ਲੱਗ ਚੁੱਕੀ ਆ, ਜਿਹੜੀ ਬਿਮਾਰੀ ਆਉਣ ਵਾਲੇ ਸਮੇਂ ਦੇ ਵਿੱਚ ਕੈਂਸਰ ਦਾ ਰੂਪ ਲੈ ਸਕਦੀ ਆ, ਹਾਰਟ ਅਟੈਕ ਦਾ ਰੂਪ ਲੈ ਸਕਦੀ ਹੈ, ਯੂਰਿਕ ਐਸਿਡ ਦਾ ਰੂਪ ਲੈ ਸਕਦੀ ਆ, ਅਧਰੰਗ ਦਾ ਰੂਪ ਲੈ ਸਕਦੀ ਆ, ਜਾਂ ਹੋਰ ਵੀ ਅਨੇਕਾਂ ਜਿੰਨੀਆਂ ਬਿਮਾਰੀਆਂ ਹੈਗੀਆਂ ਨੇ ਜਿਨ੍ਹਾਂ ਤੋਂ ਆਪਾਂ ਡਰਦੇ ਹਾਂ, ਜਿਵੇਂ ਆਟੋ ਇਮਿਊਨ ਡਿਸਆਰਡਰ, ਅਲਜ਼ਾਈਮਰ ਵਰਗੀਆਂ ਬਿਮਾਰੀਆਂ, ਦਿਮਾਗੀ ਤੌਰ ਤੇ ਪਾਗਲ ਹੋ ਜਾਣਾ। ਅੱਜ ਸਾਡਾ ਦਿਮਾਗ ਦੀ ਪੋਟੈਂਸ਼ੀਅਲ ਨੂੰ ਵੀ 100% ਅਸੀਂ ਕਿਉਂ ਨਹੀਂ ਯੂਜ਼ ਕਰ ਪਾ ਰਹੇ? ਉਹਦੇ ਪਿੱਛੇ ਬਹੁਤ ਵੱਡਾ ਕਾਰਨ ਪਾਣੀ ਆ, ਕਿਉਂਕਿ ਅਸੀਂ ਪਾਣੀ ਦੀ ਜਿਹੜੀ ਕੰਜ਼ੰਪਸ਼ਨ ਆ ਉਹ ਸਾਡੀ, ਤੁਸੀਂ ਦੇਖੋ ਖਾਣਾ ਖਾ ਲਿਆ ਤੇ ਛੋਟੇ ਜਿਹੇ ਜਵਾਕ ਨੂੰ ਪਤਾ ਵੀ ਕੋਲਡ ਡਰਿੰਕ ਪੀ ਲੈਣੀ ਚਾਹੀਦੀ ਆ, ਪਰ ਉਹ ਛੋਟੇ ਜਿਹੇ ਜਵਾਕ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਕੋਲਡ ਡਰਿੰਕ ਨਾਲੋਂ ਵੱਧ ਕਾਰੀਗਰ ਸਾਡਾ ਜਿਹੜਾ ਘਰੇ ਨਿਕਲਿਆ ਹੋਇਆ ਪਾਣੀ ਆ, ਉਹ ਸਭ ਤੋਂ ਵੱਧ ਕਾਰੀਗਰ ਆ। ਦੂਸਰੀ ਗੱਲ, ਜਿਹੜਾ ਅਸੀਂ ਘਰਾਂ ਦੇ ਵਿੱਚ RO filter ਲਾਏ ਹੋਏ ਨੇ, ਇਹਨਾਂ RO ਫਿਲਟਰਾਂ ਨੂੰ ਲਵਾਉਣਾ ਸੌਖਾ, ਸਰਵਿਸ ਕਰਾਉਣੀ ਬੜੀ ਔਖੀ ਲੱਗਦੀ ਆ, ਸਰਵਿਸ ਕਰਾਉਂਦੇ ਹੀ ਨਹੀਂ ਹੈਗੇ। ਹੁਣ ਉਹ ਗੰਦਾ ਪਾਣੀ ਤੁਹਾਡੇ ਸਰੀਰ ਦੇ ਵਿੱਚ ਜਾਈ ਜਾਂਦਾ। ਸਭ ਤੋਂ ਸੱਚਾ ਤੇ ਸਭ ਤੋਂ ਸੁੱਚਾ ਪਾਣੀ ਕਿਹੜਾ ਵਾ?
ਮੋਟਰ ਦਾ ਪਾਣੀ ਜਿਹੜਾ ਤੁਹਾਡਾ ਸਮਝੋ ਤੁਸੀਂ 300-400 ਫੁੱਟ ਥੱਲੇ ਤੋਂ ਪਾਣੀ ਆ ਰਿਹਾ ਵਾ। ਔਰ ਦੂਜੀ ਗੱਲ, ਜਿਹੜਾ ਪਾਣੀ ਤੁਰਦਾ ਪਾਣੀ ਆ, ਉਹ ਕਦੇ ਵੀ ਗੰਦਲਾ ਨਹੀਂ ਹੋ ਸਕਦਾ।
ਠੀਕ ਹੈ,
ਤੁਸੀਂ ਇੱਕ ਬਹੁਤ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਬਿਲਕੁਲ ਗੰਦੇ ਨਾਲੇ ਚੋਂ ਵੀ ਪਾਣੀ ਨਿਕਲ ਰਿਹਾ ਹੋਵੇ, ਪਰ ਜੇ ਉਹ ਪਾਣੀ ਚੱਲ ਰਿਹਾ ਵਾ ਤਾਂ ਤੁਸੀਂ ਜਿਹੜੀ ਉਹਦੀ ਛੱਲ ਦੇਖੋਗੇ ਉਹ ਬਿਲਕੁਲ ਕ੍ਰਿਸਟਲ ਕਲੀਅਰ ਦੇਖੋਗੇ, ਉਹਦੇ 'ਚ ਗੰਦਗੀ ਨਹੀਂ ਦਿਖੂਗੀ।
ਠੀਕ ਹੈ
ਜਿਹੜੀ ਗੰਦਗੀ ਆ ਉਹ ਥੱਲੇ ਬੈਠ ਜਾਂਦੀ ਹੈ, ਜਿਹੜਾ ਸਾਫ਼ ਪਾਣੀ ਆ ਉਹ ਉੱਪਰ ਰਹਿ ਜਾਂਦਾ ਵਾ। ਸੋ ਹਮੇਸ਼ਾ ਚੱਲਦਾ ਪਾਣੀ ਪੀਓ। ਦੂਸਰੀ ਗੱਲ, ਜਦੋਂ ਪਾਣੀ ਪੀਣਾ ਬੈਠ ਕੇ ਪਾਣੀ ਪੀਓ, ਸਕੂਨ ਦੇ ਨਾਲ ਪਾਣੀ ਪੀਓ। ਸੋ ਇਕੱਲੇ ਪਾਣੀ ਦੇ ਵਿੱਚ ਜੇਕਰ ਅਸੀਂ ਸਮਝ ਲਈਏ, ਜਿਹੜੇ ਬੰਦੇ ਸੋਹਣੇ ਦੇਖਣਾ ਚਾਹੁੰਦੇ ਆ, ਜਿਹੜੇ ਬੰਦੇ ਚਾਹੁੰਦੇ ਆ ਵਾਲਾਂ ਦੀ ਮਜ਼ਬੂਤੀ ਬਣੀ ਰਵੇ, ਜਿਹੜੇ ਬੰਦੇ ਚਾਹੁੰਦੇ ਆ ਜੋੜ ਸਾਡੇ ਕਾਇਮ ਰਹਿਣ, ਜਿਹੜੇ ਬੰਦੇ ਚਾਹੁੰਦੇ ਆ ਸਾਡੀ ਜਿਹੜੀ ਪਾਚਨ ਕ੍ਰਿਆ ਉਹ ਵੀ ਤੰਦਰੁਸਤ ਰਵੇ, ਉਹਨਾਂ ਨੂੰ ਪਾਣੀ ਦੀ ਮਾਤਰਾ ਦੇ ਉੱਤੇ ਗੌਰ ਦੇਣ ਦੀ ਜ਼ਰੂਰਤ ਹੈ।
ਜੀ, ਠੀਕ ਹੈ। ਅੱਛਾ, ਤੇ ਪਾਣੀ ਦੀ ਤੁਸੀਂ ਕਹਿ ਰਹੇ ਵੀ ਇਸ ਤਰ੍ਹਾਂ ਦਾ ਢੰਗ ਵੀ ਅਸੀਂ ਤੁਹਾਨੂੰ ਦੱਸਾਂਗੇ ਜਿਹਦੇ ਨਾਲ ਪਾਵਰ ਦੀ ਜਿਹੜੀ ਪਾਵਰ ਹੈਗੀ ਹੈ ਪਾਣੀ ਦੀ, ਉਹ ਕਈ 100 ਗੁਣਾ ਵਧਾਈ ਜਾ ਸਕਦੀ ਹੈ। ਉਹ ਕਿਹੜਾ ਢੰਗ ਹੈ ਜੀ?
ਦੇਖੋ, ਸਭ ਤੋਂ ਪਹਿਲਾ ਢੰਗ ਤਾਂ ਇਹੀ ਹੈ ਵੀ ਜਦੋਂ ਤੁਸੀਂ ਪਾਣੀ ਪੀਓ ਤਾਂ ਕੋਸ਼ਿਸ਼ ਕਰੋ ਤੁਸੀਂ ਗਰਮ ਪਾਣੀ ਪੀਓ, ਕੋਸਾ ਪਾਣੀ ਪੀਓ, ਨਾਰਮਲ ਪਾਣੀ ਨਾ ਪੀਓ।
ਠੀਕ ਹੈ, ਠੀਕ ਹੈ
ਠੰਡ ਦੇ ਵਿੱਚ ਤੁਸੀਂ ਗਰਮ ਪਾਣੀ ਪੀਣ ਲੱਗ ਜਾਂਦੇ ਹੋ, ਗਰਮੀ ਦੇ ਵਿੱਚ ਆਪਾਂ ਠੰਡਾ ਪਾਣੀ ਪੀਣ ਲੱਗ ਜਾਂਦੇ ਹਾਂ, ਜੋ ਕਿ ਦੋਨੋਂ ਹੀ ਕੁਦਰਤ ਦੇ ਉਲਟ ਨੇ। ਗਰਮੀ ਦੇ ਵਿੱਚ ਜਿਹੜਾ ਤੁਹਾਨੂੰ ਕੁਦਰਤ ਨੇ ਪਾਣੀ ਦੇਤਾ ਤੁਸੀਂ ਉਹ ਪਾਣੀ ਪੀਓ, ਸਿਆਲ ਦੇ ਵਿੱਚ ਜਿਹੜਾ ਪਾਣੀ ਆ ਗਿਆ ਤੁਸੀਂ ਉਹ ਪਾਣੀ ਪੀਓ। ਨਹੀਂ ਤੁਸੀਂ ਥੋੜ੍ਹਾ ਜਿਹਾ ਚਾਹੁੰਦੇ ਹੋ ਵੀ ਨਹੀਂ ਥੋੜ੍ਹਾ ਜਿਹਾ ਤਾਂ ਬੈਟਰ ਹੋਵੇ, ਤਾਂ ਤੁਸੀਂ ਘਰੇ ਮਟਕਾ ਰੱਖੋ, ਮਟਕੇ ਵਾਲਾ ਪਾਣੀ ਪੀਓ। ਔਰ ਜਿਨ੍ਹਾਂ ਲੋਕਾਂ ਨੂੰ ਫਰੂਕੀ ਜੀ ਕਿਸੇ ਤਰ੍ਹਾਂ ਦੇ ਰੋਗ ਨੇ, ਕਿਸੇ ਤਰ੍ਹਾਂ ਦੀ ਬਿਮਾਰੀ ਹੈਗੀ ਆ, ਤਾਂ ਉਹਨਾਂ ਲੋਕਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਇੱਕ ਗਲਾਸ ਪਾਣੀ ਲੈਣਾ ਔਰ ਇੱਕ ਢੱਕਣ ਤੁਸੀਂ ਉਹਦੇ ਵਿੱਚ ਮਹਾਰਾਜਾ ਸ਼ਾਹੀ ਸ਼ਰਬਤ ਦਾ ਲੈਣਾ, ਇਹਦੇ ਵਿੱਚ ਮਿਕਸ ਨਹੀਂ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜਾ ਇੱਕ ਢੱਕਣ ਮਹਾਰਾਜਾ ਸ਼ਾਹੀ ਸ਼ਰਬਤ ਦਾ ਹੈ ਉਹ ਤੁਸੀਂ ਆਪ ਸਿੱਧਾ ਪੀ ਲੈਣਾ।
ਠੀਕ ਹੈ।
ਪੂਰੇ ਦਿਨ ਦੇ ਵਿੱਚ ਕਿਸੇ ਵੀ ਟਾਈਮ ਤੁਸੀਂ ਇੱਕ ਢੱਕਣ ਪਹਿਲਾਂ ਪੀ ਲੈਣਾ, ਉਹਦੇ ਉੱਤੇ ਦੀ ਘੁੱਟ-ਘੁੱਟ ਕਰਕੇ ਤੁਸੀਂ ਪਾਣੀ ਪੀ ਲੈਣਾ। ਜਦੋਂ ਤੁਸੀਂ ਇਸ ਦਾ ਸੇਵਨ ਕਰਦੇ ਹੋ, ਤੁਸੀਂ ਆ ਪੀ ਕੇ ਵੇਖੋ।
ਅੱਛਾ ਜੀ ਜੀ। ਅੱਛਾ, ਕਰੂਗਾ ਕੀ ਜੀ?
ਇਹ ਫਰੂਕੀ ਜੀ, ਸਭ ਤੋਂ ਪਹਿਲੀ ਚੀਜ਼ ਇਹਨੇ ਇੱਕੋ ਹੀ ਚੀਜ਼ ਕਰਨੀ ਆ ਵੀ ਤੁਹਾਡੇ ਸਰੀਰ ਦਾ ਜਿਹੜਾ ਲਿਵਰ ਆ, ਜਿਹਨੂੰ ਆਪਾਂ ਰਾਜਾ ਕਹਿੰਦੇ, ਜਿਹਨੂੰ ਜਿਗਰ ਕਹਿੰਦੇ ਆ, ਇਹਨੇ ਉਹਦੀ ਵਾਤ, ਪਿੱਤ ਤੇ ਕਫ ਨੂੰ ਬੈਲੈਂਸ ਕਰਨਾ, ਜਿਹਦੇ ਕਰਕੇ ਤੁਹਾਡੇ ਸਰੀਰ ਦੀ ਪਾਚਨ ਕਿਰਿਆ ਵੱਧ ਜਾਣੀ ਆ। ਨਾ ਤੁਹਾਨੂੰ ਯੂਰਿਕ ਐਸਿਡ ਬਣੇ, ਨਾ ਕੋਲੈਸਟਰੋਲ ਬਣੇ, ਔਰ ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਜਾਂ ਸ਼ੂਗਰ ਵਰਗੀਆਂ ਦਿੱਕਤਾਂ ਨੇ ਉਹ ਵੀ ਠੀਕ ਹੋ ਜਾਂਦੀਆਂ ਨੇ। ਹੁਣ ਤੁਸੀਂ ਇੱਕ ਢੱਕਣ ਪੀ ਲਿਆ ਜੀ, ਇਹਦੇ ਉੱਤੇ ਸਿਪ ਸਿਪ ਕਰਕੇ ਇੱਕ ਸਿਪ ਪਾਣੀ ਪੀ ਕੇ ਦੇਖੋ, ਇਹ ਤੁਹਾਨੂੰ 5 ਮਿੰਟਾਂ 'ਚ ਦੱਸ ਦੂਗਾ।
ਕੀ ਦੱਸੂਗਾ ਜੀ?
ਤੁਹਾਨੂੰ ਇੱਥੋਂ ਲੱਗਿਆ ਵੀ ਜਿਵੇਂ ਫੁਹਾਰੇ ਚੱਲ ਪਏ, ਇਹ ਇਸ ਤਰ੍ਹਾਂ ਦੀ ਚੀਜ਼ ਹੈ ਵੀ ਸਰੀਰ ਦੇ ਵਿੱਚ ਤੁਹਾਨੂੰ ਪਹਿਲੀ ਗੱਲ ਜੀਭ ਤੇ ਰੱਖਦੇ ਸਾਰ ਪਤਾ ਲੱਗ ਜੂ ਵੀ 100% ਆਯੁਰਵੈਦਿਕ ਹੈ। ਜਦੋਂ ਇਹਨੇ ਅੰਦਰ ਜਾਣਾ ਹੈ ਤਾਂ ਤੁਹਾਡਾ ਸਰੀਰ ਤਾੜੀਆਂ ਮਾਰ-ਮਾਰ ਇਹਨੂੰ ਸਵੀਕਾਰ ਕਰੂਗਾ ਵੀ ਵਾਕਈ ਜ਼ਿੰਦਗੀ ਦੇ ਵਿੱਚ ਕੋਈ ਚੰਗੀ ਚੀਜ਼ ਸਾਡੇ ਸਰੀਰ ਨੂੰ ਮਿਲੀ ਹੈ, ਜਿਹੜੀ ਕਿ 100% ਆਯੁਰਵੈਦਿਕ ਔਰ ਕੁਦਰਤ ਦੇ ਨਾਲ ਜੁੜੀ ਹੋਈ ਹੈ। ਤਾਂ ਹੀ ਇਹ ਆਪਦੇ ਆਪ ਦੇ ਵਿੱਚ ਐਡਾ ਕਾਰੀਗਰ ਹੋ ਜਾਂਦਾ ਹੈ ਵੀ ਤੁਹਾਡੇ ਸਾਰੇ ਰੋਗਾਂ ਨੂੰ ਦੂਰ ਰੱਖਣ ਦੇ ਵਿੱਚ ਮਦਦ ਕਰਨ ਲੱਗ ਜਾਂਦਾ ਹੈ। ਪੇਟ ਦੇ ਫਰੂਕੀ ਜੀ 80% ਰੋਗ ਹੀ ਪੇਟ ਕਰਕੇ ਨੇ। ਜੇ ਇਕੱਲਾ ਸਾਨੂੰ ਆਪਦਾ ਪੇਟ ਸਾਫ਼ ਰੱਖਣਾ ਆ ਜੇ ਤੇ ਸਾਨੂੰ ਰੋਗ ਕੋਈ ਨਹੀਂ ਲੱਗ ਸਕਦਾ। ਜਾਪਾਨੀ ਬੰਦੇ ਤੇ ਚਾਈਨੀਜ਼ ਬੰਦਿਆਂ ਨੂੰ ਰੋਗ ਘੱਟ ਕਿਉਂ ਨੇ? ਪਹਿਲੀ ਗੱਲ ਉਹ ਗਰਮ ਪਾਣੀ ਪੀਂਦੇ ਨੇ, ਦੂਜੀ ਗੱਲ ਉਹ ਟੱਟੀ ਨੂੰ ਸਭ ਤੋਂ ਵੱਧ ਸੀਰੀਅਸ ਮੈਟਰ ਲੈਂਦੇ ਨੇ। ਜੇ ਉਹਨਾਂ ਨੂੰ ਇੱਕ ਦਿਨ ਟੱਟੀ ਨਾ ਆਵੇ, ਉਹਨਾਂ ਨੂੰ ਲੱਗਦਾ ਵੀ ਸਰ ਅਸੀਂ ਬਹੁਤ ਵੱਡੀ ਇੱਕ ਬਿਮਾਰੀ ਸੰਘੇੜ ਲਈ ਆ, ਤਾਂ ਉਹਦੇ ਕਰਕੇ ਉਹ ਗਰਮ ਪਾਣੀ ਪੀਂਦੇ ਨੇ, ਫਾਈਬਰ ਦਾ ਇਨਟੇਕ ਵਧਾਉਂਦੇ ਨੇ, ਖੀਰੇ, ਗਾਜਰਾਂ। ਮੈਂ ਕਹਿੰਦਾ ਤੁਸੀਂ ਇੱਕ ਛੋਟਾ ਜਿਹਾ ਤਜਰਬਾ ਕਰਕੇ ਦੇਖਿਓ, ਕਿਸੇ ਬੰਦੇ ਨੂੰ ਕਬਜ਼ ਹੋਵੇ, ਤੁਸੀਂ ਉਹਨੂੰ ਅੱਧਾ ਕਿਲੋ ਛੱਡੋ, 2 ਅਮਰੂਦ ਖਵਾ ਦਿਓ ਤੇ ਉੱਤੇ ਦੀ ਕੋਸਾ ਗਰਮ ਪਾਣੀ ਸਿਪ ਸਿਪ ਕਰਕੇ ਪਿਆ ਦਿਓ। ਸਵੇਰੇ ਉੱਠ ਕੇ ਉਹ ਬੰਦੇ ਨੇ ਕਹਿਣਾ ਵੀ ਪੇਟ ਬਿਲਕੁਲ ਨਰਮ ਹੋ ਗਿਆ, ਪੇਟ ਬਿਲਕੁਲ ਸਾਫ਼ ਹੋ ਗਿਆ ਔਰ ਕੋਲਨ ਬਿਲਕੁਲ ਕਲੀਨ ਹੋ ਗਿਆ।
ਜੀ।
ਬਿਲਕੁਲ।
ਅੱਛਾ ਯੋਧਾ ਜੀ, ਫਿਰ ਜੇਕਰ ਕਿਸੇ ਨੇ ਡਾਕਟਰ ਸਾਹਿਬ ਨੂੰ ਮਿਲਣਾ ਹੋਵੇ, ਗੱਲਬਾਤ ਕਰਨੀ ਹੋਵੇ, ਤੇ ਉਹ ਕੀ ਢੰਗ ਹੈਗਾ?
ਅਸੀਂ ਫਰੂਕੀ ਜੀ ਇੱਥੇ ਰੋਜ਼ਾਨਾ ਲੁਧਿਆਣੇ ਗਿੱਲਾਂ ਵਾਲੀ ਨਹਿਰ ਦੇ ਉੱਤੇ ਡਾਕਟਰ JD Ayurveda, ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਤੇ ਰੋਜ਼ਾਨਾ ਅਸੀਂ 6 ਵਜੇ ਤੋਂ ਲੈ ਕੇ 7 ਵਜੇ ਤੱਕ ਜਾਂ 5 ਵਜੇ ਵੀ ਤੁਸੀਂ ਆ ਸਕਦੇ ਹੋ, 5 ਤੋਂ 7 ਤੱਕ ਅਸੀਂ ਰੋਜ਼ਾਨਾ ਲੁਧਿਆਣੇ ਅਸੀਂ ਮਿਲਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਯੋਧਾ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਜਿਹੜਾ ਪਾਣੀ ਹੈ, ਪਾਣੀ ਸਾਨੂੰ ਬਹੁਤ ਸਾਰੇ ਰੋਗਾਂ ਤੋਂ ਬਚਾ ਸਕਦਾ ਔਰ ਪਾਣੀ ਜਿਹੜਾ ਸਾਨੂੰ ਆਪਣੇ ਸਰੀਰ ਦੇ ਤਾਪਮਾਨ ਦੇ ਮੁਤਾਬਕ ਜਿਹੜਾ ਉਹ ਇਨਟੇਕ ਕਰਨਾ ਚਾਹੀਦਾ, ਬੈਠ ਕੇ ਪਾਣੀ ਪੀਣਾ ਚਾਹੀਦਾ, ਸਿਪ ਸਿਪ ਕਰਕੇ ਪਾਣੀ ਪੀਣਾ ਚਾਹੀਦਾ, ਕਿਉਂਕਿ ਜੇਕਰ ਸਾਡੇ ਸਰੀਰ ਦੇ ਵਿੱਚੋਂ ਅਗਰ ਕੋਈ ਵਿਕਾਰ ਪੈਦਾ ਹੋ ਗਿਆ ਤਾਂ ਮਹਿਜ਼ ਅਸੀਂ ਉਸ ਨੂੰ ਪਾਣੀ ਨਾਲ ਦੂਰ ਕਰ ਸਕਦੇ ਹਾਂ। ਅੱਛਾ ਯੋਧਾ ਜੀ, ਜਾਂਦੇ ਜਾਂਦੇ ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ। ਬਹੁਤ ਲੋਕ ਕਹਿੰਦੇ ਨੇ ਜੀ 5 ਲੀਟਰ ਪਾਣੀ ਪੀ ਲਓ, ਬਹੁਤ ਲੋਕ ਕਹਿੰਦੇ ਨੇ ਕਿ ਜੀ ਘੱਟੋ ਘੱਟ 2 ਲੀਟਰ ਪਾਣੀ ਪੀਓ, ਬਹੁਤ ਲੋਕ ਕਹਿੰਦੇ ਨੇ ਜੀ ਕਿ ਜ਼ਰੂਰਤ ਮੁਤਾਬਕ ਪਾਣੀ ਪੀਓ। ਕਿਹੜੀ ਕੋਟੇਸ਼ਨ ਠੀਕ ਹੈ?
ਵੇਖੋ, ਜਿਹੜੇ ਆਪਾਂ ਗੱਲ ਕਰਦੇ ਆ ਵੀ 4 ਲੀਟਰ ਪਾਣੀ ਪੀਓ, 5 ਲੀਟਰ ਪਾਣੀ ਪੀਓ, ਔਰ ਕੁਝ ਕੇਸਿਸ ਦੇ ਵਿੱਚ ਤਾਂ 6 ਲੀਟਰ ਪਾਣੀ ਵੀ ਰეკਮੈਂਡ ਕੀਤਾ ਜਾਂਦਾ। ਪਰ ਆਪਾਂ ਇੱਥੇ ਇੱਕ ਚੀਜ਼ ਭੁੱਲ ਜਾਂਦੇ ਹਾਂ ਫਰੂਕੀ ਜੀ, ਵੀ ਉਹ ਰეკਮੈਂਡ ਕਰਨ ਵਾਲਾ ਬੰਦਾ ਇੱਕ ਬੰਦੇ ਨੂੰ ਰეკਮੈਂਡ ਕਰ ਰਿਹਾ, ਨਾ ਕਿ ਜਰਨਲਾਈਜ਼ ਰეკਮੈਂਡੇਸ਼ਨ ਆ ਵੀ ਸਾਰੇ 6 ਲੀਟਰ ਪਾਣੀ ਪੀਣ। ਜਦੋਂ ਕਿਸੇ Human to human ਆ।
Human to human.
ਔਰ ਦੂਸਰੀ ਗੱਲ, ਜੇ ਤੁਹਾਨੂੰ ਕੋਈ ਵੀ ਬਿਮਾਰੀ ਤਕਲੀਫ ਨਹੀਂ ਹੈਗੀ ਤਾਂ ਤੁਸੀਂ ਓਨਾ ਪਾਣੀ ਪੀਓ ਜਿੰਨੀ ਤੇਹ ਲੱਗੇ।
ਤੁਸੀਂ ਦਿਨ ਦੇ ਵਿੱਚ 5-6 ਗਲਾਸ ਪਾਣੀ ਜ਼ਰੂਰ ਪੀਓ, ਕਿਉਂਕਿ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਦੀ ਲੋੜ ਹੈਗੀ ਆ ਔਰ ਇੰਨੀ ਕੀ ਸਰੀਰ ਨੂੰ ਤੇਹ ਲੱਗਦੀ ਆ।
ਜੀ।
ਇਹ ਤੁਸੀਂ ਜ਼ਰੂਰ ਪੀਓ, ਪਰ ਜੇ ਤੁਹਾਨੂੰ ਕੋਈ ਬਿਮਾਰੀ ਲੱਗੇ ਤੇ ਤੁਹਾਨੂੰ ਕੋਈ ਹਕੀਮ, vaid, ਡਾਕਟਰ ਪਾਣੀ ਪੀਣ ਦੀ ਸਲਾਹ ਦਵੇ ਤਾਂ ਉਹ ਜ਼ਰੂਰ ਫੋਲੋ ਕਰੋ, ਕਿਉਂਕਿ ਉਹਨਾਂ ਨੂੰ ਪੂਰਾ ਤਜਰਬਾ ਵੀ ਕਿੰਨਾ ਪਾਣੀ ਪੀਣ ਦੇ ਨਾਲ ਅਸੀਂ ਕਿਹੜੇ ਟੌਕਸਿਨ ਸਰੀਰ ਤੋਂ ਬਾਹਰ ਕੱਢ ਰਹੇ ਹਾਂ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਪਾਣੀ ਘੱਟ ਪੀਣ ਦੀ ਆਦਤ ਹੈ ਜਾਂ ਪਾਣੀ ਜ਼ਿਆਦਾ ਪੀਣ ਦੀ ਆਦਤ ਹੈ। ਦੇਖੋ, ਗੱਲ ਕਰਦੇ ਕਰਦੇ ਪਾਣੀ ਪੀਤਾ ਤੇ ਮਹਾਰਾਜਾ ਜੀ ਸ਼ਰਬਤ ਦਾ ਢੱਕਣ ਪੀਤਾ ਸੀ ਤੇ ਗੱਲ ਕਰਦੇ ਕਰਦੇ ਡਕਾਰ ਆ ਗਿਆ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਇਹ ਡਕਾਰ ਐਂ ਵੱਜਣਗੇ ਜੀ?
ਇਹ ਇਸ ਤਰ੍ਹਾਂ ਹੈ ਜੀ, ਜਦੋਂ ਲਿਵਰ ਪਚਾ ਲੈਂਦਾ ਤਾਂ ਜਿਹੜੇ ਪਿੱਛੇ ਲੈਫਟ ਓਵਰ ਗੈਸਸ ਹੁੰਦੇ ਆ, ਉਹਨੂੰ ਦੋ ਜ਼ਰੀਏ ਚਾਹੀਦੇ ਆ ਇੱਕ ਬਾਹਰ ਕੱਢਣ ਨੂੰ, ਜਾਂ ਤਾਂ ਪੱਦ ਰਾਹੀਂ ਕੱਢੂ ਜਾਂ ਟਕਾਰ ਰਾਹੀਂ। ਤੇ ਸਾਡੇ vaid ਜੀ ਇੱਕ ਬੜੀ ਸੋਹਣੀ ਗੱਲ ਕਹਿੰਦੇ ਹੁੰਦੇ ਆ, ਪੱਦ, ਛਿੱਕ ਤੇ ਟਕਾਰ ਤਿੰਨੋਂ ਦੇਹ ਦਾ ਸ਼ਿੰਗਾਰ। ਸੋ ਇਸ ਲਈ ਇਹ ਤਾਂ ਸ਼ਿੰਗਾਰ ਵਾਲੀ ਗੱਲ ਹੈ, ਇਹ ਰਾਜਿਆਂ ਵਾਲੀ ਗੱਲ ਹੈ ਵੀ ਤੁਹਾਨੂੰ ਡਕਾਰ ਆ ਰਹੇ ਨੇ, ਲੋਕਾਂ ਨੂੰ ਖਾਣਾ ਨਹੀਂ ਨਸੀਬ ਹੋ ਰਿਹਾ, ਲੋਕਾਂ ਨੂੰ ਜੇ ਇਹਨਾਂ ਕੋਲੇ ਖਾਣਾ ਹੈਗਾ ਉਹ ਖਾਣਾ ਖਾਣ ਤੋਂ ਬਾਅਦ ਨਹੀਂ ਪਚਾ ਪਾ ਰਹੇ, ਤੇ ਅਸੀਂ ਤਾਂ ਪਾਣੀ ਅਸੀਂ ਪੀਣੇ ਤੇ ਉਹ ਸਾਨੂੰ ਪਚ ਰਿਹਾ, ਇਹ ਤੋਂ ਵੱਧ ਕੇ ਸਾਡੇ ਵਾਸਤੇ ਹੋਰ ਭਾਗ ਵਾਲੀ ਗੱਲ ਕੀ ਹੋ ਸਕਦੀ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਪਾਣੀ ਬਾਬਤ ਬਹੁਤ ਸਾਰੀਆਂ ਕਨਫਿਊਜ਼ਨ ਸੀ ਔਰ ਬਹੁਤ ਸਾਰੇ ਕਨਫਿਊਜ਼ਨਸ ਨੇ ਅੱਜ ਮੈਨੂੰ ਲੱਗਦਾ ਯੋਧਾ ਸਿੰਘ ਨੇ ਤੁਹਾਡੀਆਂ ਦੂਰ ਵੀ ਕੀਤੀਆਂ ਹੋਣਗੀਆਂ। ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਫਿਰ ਵੀ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।